ਧਰਮਾਂ ਦੇ ਥਾਂ ਦੇ ਦਰਬਾਰ, ਦੇ ਥਾਂ ਦੇ ਦਰਬਾਰ, ਤੁਝ ਬਿਨ ਸੁਰਤ ਕਰੇ ਗੋ ਮੇਰੀ, ਤੁਝ ਬਿਨ ਸੁਰਤ ਕਰੇ ਗੋ ਮੇਰੀ, ਸੁਰਤ ਕਰੇ ਗੋ ਮੇਰੀ, ਤੁਝ ਬਿਨ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ। ਨਾਮਾ ਦੇਤ ਸੁਦਾਮਾ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਕਹਿ ਕਬੀਰ ਤੁਮ ਸਮਰੱਥ ਦਾਤੇ, ਕਹਿ ਕਬੀਰ ਤੁਮ ਸਮਰੱਥ ਦਾਤੇ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਸਾਹਿਬ ਡਾਢਾ ਹੋਏ।
ਜਿਸ ਨੂੰ ਮਾਰ ਨ ਸਕੈ ਕੋਏ। ਜਿਸ ਨੂੰ ਮਾਰ ਨ ਸਕੈ ਕੋਏ। ਤਾਤੀ ਵਾਉ ਨ ਲਗਈ। ਤਾਤੀ ਵਾਉ ਨ ਲਗਈ। ਪਾਰਬ੍ਰਹਮ ਸਰਨਾਈ, ਪਾਰਬ੍ਰਹਮ ਸਰਨਾਈ। ਜੋ ਬਿਰਦ ਹਮਾਰੇ ਰਾਮ ਕਾ, ਜੋ ਬਿਰਦ ਹਮਾਰੇ ਰਾਮ ਕਾ। ਦੁਖ ਲਗੇ ਨ ਪਾਈ, ਦੁਖ ਲਗੇ ਨ ਪਾਈ। ਹਮ ਕੂਕਰ ਤੇਰੇ ਦਰਬਾਰ। ਹਮ ਕੂਕਰ ਤੇਰੇ ਦਰਬਾਰ। ਕੇ ਆਗੇ ਬਦਨ ਪਸਾਰ। ਲੇਖੇ ਕਤੇ ਨ ਛੂਟੀਐ। ਲੇਖੇ ਕਤੇ ਨ ਛੂਟੀਐ। ਖਿਨ ਖਿਨ ਭੂਲਨਹਾਰ, ਖਿਨ ਖਿਨ ਭੂਲਨਹਾਰ। ਬਖਸ਼ਨਹਾਰਾ ਬਖਸ਼ ਲੈ, ਬਖਸ਼ਨਹਾਰਾ ਬਖਸ਼ ਲੈ। ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ।
ਜੋ ਨਾਵੈ ਸੋ ਫੁੱਲ ਕਰਾਵੈ। ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਖ ਬੋਲਨ ਸ਼ੁਭ ਬਚਨ, ਸਿੱਖ ਬੋਲਨ ਸ਼ੁਭ ਬਚਨ। ਧੰਨ ਨਾਨਕ ਤੇਰੀ ਵੱਡੀ ਕਮਾਈ। ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ। ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ। ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸਿਮਰਿਐ ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਧਾਇ ਸਭ ਥਾਈ ਹੋਏ ਸਹਾਇ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਸਭ ਥਾਈਂ ਹੋਏ ਸਹਾਇ, ਤੇਗ ਬਹਾਦਰ ਸਿਮਰਿਐ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਨਾਮ ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਨਾਮ ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਨਾਮ ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।